ਹੋਈਆਂ, ਜਿਵੇਂ MSP ਦੀ ਗਰੰਟੀ ਦੇ ਕਾਨੂੰਨ ਦੀ ਗੱਲ ਹੈ। ਲੇਕਿਨ ਸਰਕਾਰ ਵਾਅਦਾ ਕਰਨ ਤੋਂ ਬਾਅਦ, ਉਸ ਤੋਂ ਬਾਅਦ ਤੁਰੰਤ ਯੂ ਟਰਨ ਲੈ ਗਈ। ਬਹੁਤ ਟਾਈਮ ਆਪਾਂ ਵੇਟ ਕਰ ਲਈ, ਆਪਣੀ ਗੱਲ ਦੀ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਇੱਕ ਗੱਲ ਹੋਰ ਨੋਟ ਕਰਨ ਵਾਲੀ ਸੀ ਇਹਦੇ ਵਿੱਚ ਕਿ ਜਦੋਂ ਚੋਣਾਂ ਲੜੀਆਂ ਸਰਕਾਰ ਨੇ, ਇਸ ਸਰਕਾਰ ਨੇ, ਕੇਂਦਰ ਨੇ, ਉਦੋਂ ਆਪਣੇ ਨਾਲ ਇੱਕ ਕਮਿਟਮੈਂਟ ਕੀਤੀ ਸੀਗੀ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ ਔਰ ਪੂਰੇ ਦੇਸ਼ ਦੇ ਕਿਸਾਨਾਂ ਨੂੰ ਕਰਜ਼ ਮੁਕਤ ਕਰਾਂਗੇ। ਇਦੂੰ ਗਾਹਾਂ ਇਹ ਵੀ ਕਹਿੰਦੇ ਰਹੇ ਕਿ ਅਸੀਂ ਜੀ ਸੰਨ 2022 ਤੱਕ ਕਿਸਾਨਾਂ ਦੀ ਇਨਕਮ ਡਬਲ ਕਰ ਦਿਆਂਗੇ। ਬਹੁਤ ਕੁਝ ਕਿਹਾ, ਲੇਕਿਨ ਉਲਟ ਹੁੰਦਾ ਕੀ ਰਿਹਾ ਕਿ ਇਹਨਾਂ ਨੇ ਸੱਤਾ 'ਚ ਆਉਂਦਿਆਂ ਸਾਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਜਦੋਂ ਗੱਲ ਆਈ ਤਾਂ ਇਹ ਕਹਿਤਾ ਜੀ ਇਹ ਲਾਗੂ ਨਹੀਂ ਕੀਤੀ ਜਾ ਸਕਦੀ, ਸੁਪਰੀਮ ਕੋਰਟ ਜਾ ਕੇ ਜਵਾਬ ਦਿੱਤਾ। ਇੱਥੋਂ ਤੱਕ ਕਿਹਾ ਗਿਆ ਕਿ ਜਿਹੜੀ ਵੀ ਸਟੇਟ ਦੀ ਗਵਰਨਮੈਂਟ ਆਪਦੇ ਫਾਰਮਰ ਨੂੰ ਫਸਲਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਬੋਨਸ ਅਨਾਉਂਸ ਕਰੂਗੀ, ਉਹ ਸਰਕਾਰ ਨੂੰ ਅਸੀਂ ਕਿਸੇ ਤਰ੍ਹਾਂ ਦੀ ਕੇਂਦਰ ਵੱਲੋਂ ਕੋਈ ਸਪੋਰਟ ਨਹੀਂ ਦਿਆਂਗੇ। ਅਜਿਹੇ ਫੈਸਲੇ ਲਏ ਗਏ। ਉਲਟਾ ਸਗੋਂ ਕਿਸਾਨਾਂ ਦੀਆਂ ਜ਼ਮੀਨਾਂ ਅਡਾਨੀਆਂ ਨੂੰ ਦੇਣ ਲਈ ਇੱਕ ਬਹੁਤ ਲੁਕਵੇਂ ਢੰਗ ਦੇ ਨਾਲ ਇੱਕ ਸਾਜ਼ਿਸ਼ ਰਚੀ। ਜ਼ਮੀਨ ਅਕਵਾਇਰ ਕਰਨ ਦਾ ਜਿਹੜਾ ਕਾਨੂੰਨ ਸੀਗਾ, ਲੈਂਡ ਐਕੁਜੀਸ਼ਨ ਐਕਟ, ਉਹਦੇ 'ਚ ਅਮੈਂਡਮੈਂਟ ਕਰਨਾ ਚਾਹਿਆ, ਲੇਕਿਨ ਉਹ ਨਹੀਂ ਹੋ ਸਕਿਆ ਤੇ ਲੁਕਵੇਂ ਰੂਪ 'ਚ ਉਹਨਾਂ ਨੂੰ ਫਾਇਦਾ ਦੇਣ ਲਈ ਪੂਰੇ ਭਾਰਤ ਦੇ ਵਿੱਚ ਜ਼ਮੀਨਾਂ ਦਾ ਕਲੈਕਟਰ ਰੇਟ ਡਾਊਨ ਕਰਕੇ ਉਹਨਾਂ ਨੂੰ ਫਿਰ ਮੁਨਾਫਾ ਦੇਣ ਦੀ ਕੋਸ਼ਿਸ਼ ਕੀਤੀ ਗਈ। ਇਹ ਹੋਇਆ ਸਾਡੇ ਨਾਲ। ਤੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਲੋਕ ਮਹਿਸੂਸ ਕਰਦੇ ਸੀ ਕਿ ਅੰਦੋਲਨ ਕਰਨ ਤੋਂ ਬਾਅਦ ਅਸੀਂ ਠੱਗੇ ਠੱਗੇ ਮਹਿਸੂਸ ਕਰ ਰਹੇ ਸੀ। ਹੁਣ ਰਹਿੰਦੀ ਕਸਰ ਕੀ ਕੱਢਤੀ? ਚੋਣਾਂ ਦੇ ਬਿਲਕੁਲ ਨੇੜੇ ਆ ਕੇ ਜਦੋਂ G20 ਹੋਇਆ, ਸਾਡਾ ਜਿਹੜਾ ਕਿਸਾਨ ਡਰਾਈ ਫਰੂਟ ਦੀ ਖੇਤੀ ਕਰਦਾ ਹੈ, ਉਹ ਡਰਾਈ ਫਰੂਟ ਤੋਂ 18%, ਕਿਸੇ ਤੋਂ 16%, ਕਿਸੇ ਤੋਂ 20% ਇੰਪੋਰਟ ਡਿਊਟੀ ਖਤਮ ਕੀਤੀ। ਡੇਅਰੀ ਪ੍ਰੋਡਕਟਾਂ ਦੇ ਉੱਤੋਂ ਵੀ ਇੰਪੋਰਟ ਡਿਊਟੀ ਨੂੰ ਰਿਡਿਊਸ ਕੀਤਾ ਜਾ ਰਿਹਾ ਹੈ। ਪੋਲਟਰੀ ਦੇ ਪ੍ਰੋਡਕਟਾਂ ਤੋਂ ਵੀ ਇੰਪੋਰਟ ਡਿਊਟੀ ਨੂੰ ਰਿਡਿਊਸ ਕੀਤਾ ਜਾ ਰਿਹਾ ਹੈ। ਹੁਣ ਖੇਤੀ ਦੇ ਜਿਹੜੇ ਪ੍ਰੋਡਕਟ ਨੇ, ਖਾਸ ਕਰਕੇ ਜਿਵੇਂ ਕਣਕ ਲੈ ਲਓ, ਇਹਦੇ ਤੋਂ ਰਿਡਿਊਸ ਨਹੀਂ ਕੀਤਾ ਜਾ ਰਿਹਾ, ਸਗੋਂ ਰਿਮੂਵ ਕੀਤਾ ਜਾ ਰਿਹਾ ਹੈ ਇੰਪੋਰਟ ਡਿਊਟੀ ਨੂੰ। ਅਗਰ ਅਜਿਹਾ ਹੁੰਦਾ ਹੈ ਤਾਂ ਮਤਲਬ ਇਹ ਮੌਕਾ ਲੋੜ ਮਹਿਸੂਸ ਕਰਦਾ, ਕਿਉਂਕਿ ਇਸ ਫਰਵਰੀ 'ਚ ਇਹਨਾਂ ਨੇ ਇੰਪੋਰਟ ਡਿਊਟੀ ਖਤਮ ਕਰਨ ਦਾ ਫੈਸਲਾ ਲਿਆ। ਅਸੀਂ SKM non political ਨੇ ਉਸੇ ਦਿਨ ਇਹ ਦਿੱਲੀ ਦੇ ਅੰਦਰ ਇੱਕ ਵੱਡੀ ਮੀਟਿੰਗ ਕੀਤੀ। ਮੀਟਿੰਗ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਇਹ ਕਿਹਾ ਕਿ ਫਰਵਰੀ ਦੇ ਵਿੱਚ ਤੁਸੀਂ ਇੰਪੋਰਟ ਡਿਊਟੀ ਖਤਮ ਕਰਨ ਜਾ ਰਹੇ ਹੋ, ਤਾਂ ਅਸੀਂ ਫਰਵਰੀ ਦੇ ਵਿੱਚ ਮਜਬੂਰੀ ਵਸ ਫਿਰ ਸਾਨੂੰ ਦੁਬਾਰਾ ਦਿੱਲੀ ਵੱਲ ਕੂਚ ਕਰਨਾ ਪਏਗਾ। ਅਸੀਂ ਡੇਟਾਂ ਵੀ ਫਿਕਸ ਕਰਤੀਆਂ ਸੀਗੀਆਂ ਕਿ ਅਸੀਂ 26 ਫਰਵਰੀ ਨੂੰ ਆਵਾਂਗੇ।
ਲੇਕਿਨ ਉਸ ਤੋਂ ਬਾਅਦ ਜਦੋਂ ਅਸੀਂ ਉਹਦੀ ਤਿਆਰੀ ਲਈ ਇਹ ਰੱਖਿਆ ਸੀ ਕਿ ਅਸੀਂ 22 ਵੱਡੀਆਂ ਕਿਸਾਨ ਮਹਾਂਪੰਚਾਇਤਾਂ ਕਰਾਂਗੇ, ਪੂਰੇ ਦੇਸ਼ ਦੇ ਵਿੱਚ ਕਿਸਾਨ ਮਹਾਂਪੰਚਾਇਤਾਂ ਦਾ ਦੌਰ ਚੱਲਿਆ। ਸਾਡੇ ਦੱਖਣੀ ਭਾਰਤ ਦੇ ਕੁਝ ਜਨ ਸੰਗਠਨ ਬਹੁਤ ਵੱਡੀ ਗਿਣਤੀ 'ਚ 35 ਸੰਗਠਨ ਸਾਡੇ ਨਾਲ ਆ ਕੇ ਐਸਕੇਐਮ ਨਾਨ ਪੋਲੀਟੀਕਲ ਨਾਲ ਹੋਰ ਅਟੈਚ ਹੋਏ, ਉਹ ਜੁੜੇ ਨੇ। ਉਹਨਾਂ ਦੀ ਇੱਕ ਭਾਵਨਾ ਸੀ ਕਿ ਇਹਨੂੰ ਥੋੜਾ ਜਿਹਾ ਐਡਵਾਂਸ ਕੀਤਾ ਜਾਏ, ਉਹਨੂੰ ਵੀ ਲੈ ਕੇ ਫਿਰ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਵੀ ਮਤਲਬ ਇੱਕ ਥੜਾ ਲੜ ਰਿਹਾ ਸੀ, ਜਿਨ੍ਹਾਂ ਨੇ ਇਹ ਫੈਸਲਾ ਲਿਆ ਕਿ ਅਸੀਂ ਵੀ ਇਸ ਲੜਾਈ ਦੇ ਵਿੱਚ ਤੁਹਾਡੇ ਨਾਲ ਤਾਲਮੇਲ ਮੇ ਪ੍ਰੋਗਰਾਮਾਂ ਦੇ ਵਿੱਚ ਖੜਾਂਗੇ, ਔਰ ਉਹ ਖੜੇ ਨੇ। ਔਰ ਉਹਨਾਂ ਦੇ ਸਾਰਿਆਂ ਨੇ ਅਸੀਂ ਮਿਲ ਕੇ ਇਹ ਪ੍ਰੋਗਰਾਮ ਰੱਖਿਆ ਸੀਗਾ ਕਿ ਅਸੀਂ ਬਾਕੀ ਤਾਂ ਜਿਹੜੀਆਂ ਸਭਾਵਾਂ ਚੱਲਣੀਆਂ ਚੱਲਣੀਆਂ ਨੇ, ਦੋ ਵੱਡੀਆਂ ਕਿਸਾਨ ਮਹਾਪੰਚਾਇਤਾਂ ਕਿਸਾਨੀ ਨੂੰ ਜਾਗਰਤ ਕਰਨ ਲਈ ਔਰ ਦਿੱਲੀ ਤੇ ਪੰਜਾਬ ਸਰਕਾਰ ਨੂੰ ਆਗਾਹ ਕਰਨ ਲਈ ਅਸੀਂ ਪੰਜਾਬ ਦੇ ਦੋ ਪੁਆਇੰਟ ਚੁਣੇ ਸੀਗੇ। ਇੱਕ ਤਾਂ ਜੰਡਿਆਲਾ ਗੁਰੂ, ਜਿੱਥੇ 2 ਜਨਵਰੀ ਨੂੰ ਹੋ ਚੁੱਕੀ ਹੈ ਪ੍ਰੈਸ ਵੱਡੀ ਕਾਨਫਰੰਸ, ਔਰ ਇੱਕ ਚੁਣਿਆ ਸੀ ਅਸੀਂ 6 ਜਨਵਰੀ ਬਰਨਾਲਾ ਦਾਣਾ ਮੰਡੀ, ਉਹਦੀ ਤਿਆਰੀ ਹੈ, 6 ਜਨਵਰੀ ਨੂੰ ਉਹ ਹੋਣੀ ਹੈ। ਉਹਦੇ ਤੋਂ ਸਾਡਾ ਪਰਪਸ ਇਹੀ ਹੈ ਕਿ ਅਸੀਂ ਐਲਾਨ ਹੋ ਚੁੱਕਿਆ, ਸਾਡਾ ਡੇਟ ਤੈਅ ਹੋ ਚੁੱਕੀ ਹੈ ਕਿ 13 ਫਰਵਰੀ ਨੂੰ ਅਸੀਂ ਪੂਰੇ ਜ਼ੋਰ ਨਾਲ ਦਿੱਲੀ ਵੱਲ ਨੂੰ ਕੂਚ ਕਰਨ ਦੀ ਤਿਆਰੀ ਕੀਤੀ ਹੋਈ ਹੈ, ਔਰ ਉਹਦੀ ਤਿਆਰੀ ਦੇ ਵਿੱਚੋਂ ਇਹ ਸਾਡੀਆਂ ਪ੍ਰੈਸ ਕਾਨਫਰੰਸਾਂ ਦਾ ਜਿਹੜਾ ਦੌਰ ਹੈ ਉਹ ਚੱਲ ਰਿਹਾ, ਨਾਲ ਦੀ ਨਾਲ ਵੱਡੀਆਂ ਕਾਨਫਰੰਸਾਂ ਦਾ ਦੌਰ ਚੱਲ ਰਿਹਾ। ਹਰਿਆਣੇ ਦੇ ਵਿੱਚ ਅੱਗੇ ਜਾ ਕੇ ਤਿੰਨ ਚਾਰ ਕਾਨਫਰੰਸਾਂ ਹੋਣੀਆਂ, ਪੰਜਾਬ ਦੀ ਇੱਕ ਕਾਨਫਰੰਸ ਹੋਰ ਹੋ ਰਹੀ ਹੈ ਆਉਣ ਵਾਲੇ ਦਿਨਾਂ 'ਚ। ਸੋ ਇਹ ਸਾਰਾ ਦਾ ਸਾਰਾ ਪ੍ਰੋਗਰਾਮ ਜਿਹੜਾ ਅਸੀਂ ਤੁਹਾਡੇ ਨਾਲ ਅੱਜ ਸਾਂਝਾ ਕਰਨਾ ਚਾਹੁੰਦੇ ਸੀ। 6 ਤਰੀਕ ਵਾਲਾ ਜਿਹੜਾ ਪ੍ਰੋਗਰਾਮ ਹੈ, ਹੈਂ? ਹਾਂ, ਜਿਹੜਾ ਆਪਣਾ 6 ਜਨਵਰੀ ਨੂੰ ਅਸੀਂ ਦਾਣਾ ਮੰਡੀ ਬਰਨਾਲੇ 'ਚ ਕਰ ਰਹੇ ਹਾਂ, ਇਹ ਤੁਹਾਡੇ ਮਾਧਿਅਮ ਤੋਂ ਅਸੀਂ ਸਮੁੱਚੀ ਕਿਸਾਨੀ ਨੂੰ ਵੀ ਅਪੀਲ ਕਰਾਂਗੇ ਕਿ ਦੇਖੋ, ਇਹ ਤੁਹਾਡੀ ਹੈ, ਸਾਡੀ ਨਹੀਂ। ਅਸੀਂ ਮੋਦੀ ਨੂੰ ਕਿਹਾ ਕਿ ਅਸੀਂ ਆ ਰਹੇ ਹਾਂ, ਘੱਟੋ ਘੱਟ ਅਸੀਂ ਮੋਦੀ ਨੂੰ ਕਿਤੇ ਬੈਠੇ ਦਿਸ ਤਾਂ ਜਾਈਏ ਕਿ ਹੈਗੇ ਨੇ। ਇਹ ਮੋਦੀ ਨੇ ਇੱਕ ਸਾਜ਼ਿਸ਼ ਰਚੀ ਸਾਡੀ ਏਕਤਾ ਨੂੰ ਤੋੜਨ ਦੀ, ਕਿ ਕਿਸੇ ਨੂੰ ਚੋਣਾਂ ਵੱਲ ਨੂੰ ਧੱਕਿਆ, ਕਿਸੇ ਨੂੰ ਕੁਛ ਕਿਹਾ, ਕਿਸੇ ਨੂੰ ਕੁਛ ਕੀਤਾ। ਲੇਕਿਨ ਅਸੀਂ ਇੱਕ ਸਿੱਧ ਕਰਕੇ ਦੱਸਣਾ ਚਾਹੁੰਦੇ ਹਾਂ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਆਪਾਂ ਦੱਸੀਏ ਮੋਦੀ ਨੂੰ ਕਿ ਅਸੀਂ ਖਿੰਡੇ ਨਹੀਂ, ਅਸੀਂ ਇੱਕ ਆ। ਇੱਕ ਮਿਸਾਲ ਆਪਾਂ ਸਰਾਭਾ 'ਚ ਦੇ ਚੁੱਕੇ ਹਾਂ, ਇੱਕ ਮਿਸਾਲ ਆਪਾਂ ਜੰਡਿਆਲਾ ਗੁਰੂ 'ਚ ਦੇ ਚੁੱਕੇ ਹਾਂ, ਔਰ ਉਸ ਤੋਂ ਵੀ ਵੱਡੀ ਮਿਸਾਲ ਆਪਾਂ ਬਰਨਾਲੇ ਦੇ ਵਿੱਚ ਸਾਬਤ ਕਰਨੀ ਹੈ ਕਿ ਕਿਸਾਨ ਜਾਗਦੇ ਨੇ, ਸੁੱਤੇ ਨਹੀਂ। ਇਹਦੇ ਲਈ ਵੱਡੀ ਲੜਾਈ ਲੜਾਂਗੇ, ਚਾਹੇ ਕੁਝ ਵੀ ਹੋਵੇ। ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ, ਉਹਦੇ ਵਿੱਚ ਜਿਵੇਂ ਮੈਂ ਕੁਝ ਦੱਸੀਆਂ ਨੇ, ਇੱਕ ਦੋ ਚਾਰ ਗੱਲਾਂ ਜਿਹੜੀਆਂ ਰਹਿੰਦੀਆਂ ਸੀ ਕਿ ਭਾਰਤ WTO ਚੋਂ ਬਾਹਰ ਆਵੇ, ਇਹ ਬਹੁਤ ਜ਼ਰੂਰੀ ਹੈ। ਜਿੰਨੀ ਦੇਰ ਤੱਕ ਇੰਡੀਆ WTO ਚੋਂ ਬਾਹਰ ਨਹੀਂ ਆਉਂਦਾ, ਉਨੀ ਦੇਰ ਤੱਕ ਇੰਡੀਆ ਦਾ ਫਾਰਮਰ, ਇੰਡੀਆ ਦਾ ਮਜ਼ਦੂਰ, ਇੰਡੀਆ ਦਾ ਆਮ ਦੁਕਾਨਦਾਰ ਇਹਦੇ ਤੋਂ ਸੱਟ ਖਾਂਦਾ ਹੀ ਰਹੇਗਾ।
ਔਰ ਇਹ ਸਾਡੀ ਵੱਡੀ ਲੜਾਈ ਦਾ ਇਹ ਮੰਗ ਹੈ, ਇਹਦੇ ਵਿੱਚ ਹਿੱਸਾ ਹੈ। ਸੋ ਇਹਨਾਂ ਗੱਲਾਂ ਨੂੰ ਲੈ ਕੇ ਤੁਹਾਡੇ ਨਾਲ ਅਸੀਂ ਗੱਲਬਾਤ ਸਾਂਝੀ ਕੀਤੀ ਹੈ। ਹੋਰ ਕੋਈ ਕਿਸੇ ਤਰ੍ਹਾਂ
ਕਿੰਨੀਆਂ ਜਥੇਬੰਦੀਆਂ ਜਿਹੜੀਆਂ 6 ਜਨਵਰੀ ਨੂੰ ਸ਼ਾਮਲ ਹੋਣਗੀਆਂ ਪੰਜਾਬ ਦੇ, ਕਿਹੜੇ ਕਿਹੜੇ ਨੇਤਾ ਆ ਰਹੇ ਨੇ, ਕਿੰਨਾ ਕੁ ਤੁਹਾਡਾ ਜਿਹੜਾ ਮੰਡੀ ਦੇ ਵਿੱਚ ਇਕੱਠ ਕਰਨ ਦਾ ਹੈਗਾ ਪ੍ਰੋਗਰਾਮ ਹੈ ਜੀ?
ਦੇਖੋ, ਇਕੱਠ ਤਾਂ ਤੁਹਾਡੇ ਸਾਹਮਣੇ ਹੋਏਗਾ, ਸਮੇਂ ਤੋਂ ਪਹਿਲਾਂ ਕੋਈ ਗੱਲ ਕਹਿਣੀ ਠੀਕ ਨਹੀਂ ਹੁੰਦੀ। ਲੇਕਿਨ ਜਿਹੜੀਆਂ ਜਥੇਬੰਦੀਆਂ ਨੇ ਪੂਰੇ ਪੰਜਾਬ ਦੇ ਵਿੱਚੋਂ, ਜਿਹੜੀਆਂ ਐਸਕੇਐਮ ਨਾਨ ਪੋਲੀਟੀਕਲ ਦੇ ਚੈਪਟਰ ਦਾ ਹਿੱਸਾ ਨੇ, 12-13 ਜਥੇਬੰਦੀਆਂ, ਉਹ ਸਾਰੀਆਂ ਆਉਣਗੀਆਂ ਔਰ 18 ਜਥੇਬੰਦੀਆਂ ਜਿਨ੍ਹਾਂ ਨੇ ਪੂਰੇ ਭਾਰਤ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ ਇੱਕ ਸੰਗਠਨ ਬਣਾ ਕੇ ਚੱਲ ਰਹੀਆਂ ਨੇ, ਉਹਨਾਂ ਦਾ ਵੀ ਸਾਨੂੰ ਇੱਥੇ ਸਮਰਥਨ ਹੈ। ਕਿਸੇ ਥਾਂ ਤੋਂ ਥੋੜਾ ਆ ਸਕਦਾ, ਕਿਸੇ ਥਾਂ ਤੋਂ ਬਹੁਤਾ ਆ ਸਕਦਾ। ਜਿਹੜੇ ਜਿਹੜੇ ਖੇਤਰ 'ਚ ਜਿਹੜੀ ਜਿਹੜੀ ਜਥੇਬੰਦੀ ਦਾ ਪ੍ਰਭਾਵ ਜ਼ਿਆਦਾ ਹੈ, ਉਸ ਖੇਤਰ ਤੋਂ ਥੋੜਾ ਬਹੁਤਾ ਵਾਧਾ ਘਾਟਾ ਹੋ ਸਕਦਾ, ਲੇਕਿਨ ਪਾਰਟੀਸਪੇਟ ਸਾਰੀਆਂ ਕਰਨਗੀਆਂ।
ਡੱਲੇਵਾਲ ਸਾਹਿਬ, ਤੁਸੀਂ ਬੈਂਕ